ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ।
ਸ਼ੰਕਰ ਜੀ, ਇਹ ਜਿਹੜੀ ਐਕਟਿਵਾ ਮਿਲੀ ਹੈ, ਮਾਮਲਾ ਕੀ ਹੈ?
ਇਹ ਪਹਾੜਪੁਰ ਪੈਂਦਾ ਜੀ ਇੱਥੇ, ਤੇ ਇੱਥੇ ਝਾਲ ਪੈਂਦੀ ਹੁੰਦੀ ਹੈ। ਇੱਥੇ ਗੁਰਪ੍ਰੀਤ ਗੋਤਾਖੋਰ ਤੇ ਰਮੇਸ਼ ਕੁਮਾਰ ਦੋਨੋਂ ਗਸ਼ਤ ਕਰ ਰਹੇ ਸੀ। ਜਿਹੜੇ ਲੋਕ ਡੁੱਬੇ ਆ ਪਹਿਲਾਂ ਤੋਂ, ਉਹਨਾਂ ਦੀ ਭਾਲ ਕਰ ਰਹੇ ਸੀਗੇ। ਸੋ ਅੱਜ ਜਦੋਂ ਇਹ ਗੁਜ਼ਰ ਰਹੇ ਸੀ, ਇੱਥੋਂ ਇੱਕ ਐਕਟਿਵਾ ਜਿਹੜੀ ਹੈ PB 11 CR 0971 ਇਹ ਨੰਬਰ ਦੀ ਐਕਟਿਵਾ ਮਿਲੀ ਹੈ, ਜਿਹਦੇ ਵਿੱਚ ਇੱਕ ਮੋਬਾਈਲ ਫੋਨ ਵੱਜ ਰਿਹਾ ਸੀ ਬਾਰ-ਬਾਰ। ਸੋ ਜੋ ਮੈਨੂੰ ਇਤਲਾਹ ਕੀਤੀ, ਜਦੋਂ ਮੈਂ ਮੌਕੇ ਤੇ ਪਹੁੰਚਿਆ ਤਾਂ ਇੱਥੇ ਐਕਟਿਵਾ ਦੇ ਵਿੱਚੋਂ ਅਸੀਂ ਕਿਸੇ ਤਰ੍ਹਾਂ ਚਾਬੀ ਨਾਲ ਖੋਲ੍ਹ ਕੇ ਫੋਨ ਤੇ ਗੱਲ ਕੀਤੀ। ਸੋ ਲਖਵਿੰਦਰ ਕੌਰ ਲੜਕੀ ਦਾ ਜਿਹੜਾ ਨਾਮ ਹੈਗਾ, ਆਧਾਰ ਕਾਰਡ ਮਿਲਿਆ, ਇੱਕ ਮੋਬਾਈਲ ਫੋਨ ਮਿਲਿਆ, ਇੱਕ ਪੈਨ ਕਾਰਡ, ਆਧਾਰ ਕਾਰਡ, ਇਹ ਚੀਜ਼ਾਂ ਮਿਲੇ। ਇੱਕ ਪਰਸ ਸੀ ਜਿਹੜਾ ਖਾਲੀ ਸੀਗਾ। ਤੇ ਬਾਹਰ ਫੋਰਨ ਕੰਟਰੀ ਤੋਂ ਜਿਹੜਾ ਇੱਕ ਫੋਨ ਆਂਦਾ ਹੈਗਾ, ਤੇ ਫੋਨ ਤੋਂ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਮੇਰੀ ਸਿਸਟਰ ਦਾ ਫੋਨ ਹੈ ਤੇ ਮੇਰੀ ਸਿਸਟਰ ਦੀ ਇਹ ਐਕਟਿਵਾ ਹੈਗੀ ਹੈ, ਵੀ ਤੁਸੀਂ ਕੌਣ ਹੋ? ਅਸੀਂ ਦੱਸਿਆ ਅਸੀਂ ਗੋਤਾਖੋਰ ਬੋਲਦੇ ਹਾਂ। ਸੋ ਉਹਨਾਂ ਨੇ ਸਾਨੂੰ ਇੱਕ ਨੰਬਰ ਦਿੱਤਾ ਜਿਹਦੇ ਨਾਲ ਅਸੀਂ ਗੱਲ ਕੀਤੀ ਤਾਂ ਪਰਿਵਾਰ ਸਮਾਣੇ ਦਾ ਰਹਿਣ ਵਾਲਾ ਹੈਗਾ ਤੇ ਸਮਾਣੇ ਤੋਂ ਇੱਥੇ ਪਹੁੰਚੇ ਤਾਂ ਉਹਨਾਂ ਨੇ ਦੱਸਿਆ ਵੀ ਸਾਡੀ ਇੱਕ ਕੁੜੀ ਕੱਲ੍ਹ ਦੁਪਹਿਰ ਦੀ ਲਾਪਤਾ ਹੈ, ਜਿਹੜੀ ਅਸੀਂ ਭਾਲ ਕਰ ਰਹੇ ਸੀ ਪਰ ਉਹ ਨਹੀਂ ਮਿਲੀ। ਤੇ ਇੱਥੇ ਭਾਖੜਾ ਨਹਿਰ ਤੋਂ ਉਹਦੀ ਐਕਟਿਵਾ, ਮੋਬਾਈਲ ਫੋਨ ਤੇ ਉਹਦਾ ਪਰਸ ਤੇ ਆਧਾਰ ਕਾਰਡ, ਕੁਝ ਪ੍ਰੂਫ ਮਿਲੇ ਆ, ਜਿਹਦੀ ਅਸੀਂ ਪੁਲਿਸ ਨੂੰ ਪਸਿਆਣਾ ਥਾਣਾ ਜਾਣਕਾਰੀ ਦੇ ਦਿੱਤੀ ਹੈ।
ਤੇ ਹੁਣ ਪਰਿਵਾਰ ਆਇਆ ਇੱਥੇ?
ਆ ਪਰਿਵਾਰ ਆਇਆ ਹੈਗਾ। ਪਰਿਵਾਰ ਕਹਿ ਰਿਹਾ ਵੀ ਕਿਸੇ ਮੁੰਡੇ ਤੋਂ ਇਹਨਾਂ ਨੇ ਪੈਸੇ ਲੈਣੇ ਸੀਗੇ, ਜੋ ਬਾਹਰਲੀ ਕੰਟਰੀ ਤੋਂ ਜਿਹੜੇ ਬੇਟੇ ਨੇ ਇਹਨਾਂ ਦਾ, ਉਹਨੇ ਪਾਏ ਸੀਗੇ, ਤਾਂ ਉਹ ਕੋਈ ਘਰ ਦੇ ਵਿੱਚ ਵਿਆਹ ਹੈਗਾ, ਤਾਂ ਉਹ ਪੈਸੇ ਲੈਣ ਗਈ ਸੀ ਕੁੜੀ, ਉਸ ਤੋਂ ਬਾਅਦ ਕੁੜੀ ਵਾਪਸ ਨਹੀਂ ਆਈ ਹੈ। ਸੋ ਉਹਦੀ ਐਕਟਿਵਾ ਜਿਹੜੀ ਸਾਨੂੰ ਮਿਲੀ ਹੈ।
ਤੇ ਤੁਹਾਨੂੰ ਐਕਟਿਵਾ ਦੀ ਇਤਲਾਹ ਕਿੰਨੇ ਵਜੇ ਮਿਲੀ?
ਐਕਟਿਵਾ ਦੀ ਇਤਲਾਹ ਸਾਨੂੰ 9 ਵਜੇ ਮਿਲੀ ਹੈ। ਜਦ ਤੋਂ ਅਸੀਂ ਸਰਚ ਕਰਨਾ, ਕਿਉਂਕਿ 10-11 ਵਜੇ ਮੈਂ ਆਇਆ ਤੇ ਉਸ ਤੋਂ ਅਸੀਂ ਸਰਚ ਕਰਨਾ ਸ਼ੁਰੂ ਕਰਿਆ। ਮੇਰੇ ਸਾਹਮਣੇ ਅਸੀਂ ਵੀਡੀਓ ਬਣਾ ਕੇ ਜਿਹੜੀ ਉਹ ਡਿੱਗੀ ਖੋਲੀ, ਡਿੱਗੀ ਦੇ ਵਿੱਚ ਜਿਹੜਾ ਸਾਨੂੰ ਆਈਡੀ ਪ੍ਰੂਫ, ਮੋਬਾਈਲ ਤੇ ਇੱਕ ਪਰਸ ਖਾਲੀ ਮਿਲਿਆ, ਜਿਹਦੇ ਵਿੱਚ 20 ਰੁਪਏ ਸੀਗੇ।
ਤੇ ਕੀ ਪਤਾ ਲੱਗਿਆ, ਕੁਝ ਗੱਲਬਾਤ ਕੀਤੀ ਤੇ ਤਾਂ ਮਾਮਲਾ ਕੀ ਸੀ, ਕਿ ਇਕੱਲੀ ਕੁੜੀ ਆਈ ਸੀ ਕਿ ਆਦਮੀ ਨਾਲ ਕੋਈ ਆਇਆ ਸੀ ਇਹਦੇ?
ਨਹੀਂ, ਅਸੀਂ ਇੱਥੇ ਪੈੜ ਦੇਖੇ, ਜਿਹੜੇ ਗੋਤਾਖੋਰ ਨੇ ਗੁਰਪ੍ਰੀਤ, ਰਮੇਸ਼, ਇਹਨਾਂ ਨੇ ਜਦੋਂ ਪੈੜ ਦੇਖੇ ਤਾਂ ਉਹਦੇ ਵਿੱਚ ਦੋ ਵਿਅਕਤੀਆਂ ਦੇ ਪੈੜ ਸੀਗੇ, ਇੱਕ ਜੈਂਟਸ ਤੇ ਇੱਕ ਲੇਡੀਜ਼ ਦੇ, ਤੇ ਉਹ ਭਾਖੜਾ ਵੱਲ ਜਾ ਰਹੇ ਸੀ, ਜੋ ਥੱਲੇ ਕਿਨਾਰੇ ਤੇ ਉਤਰ ਕੇ ਸ਼ਾਇਦ ਗਿਰ ਗਏ ਜਾਂ ਗਿਰਿਆ ਗਿਆ। ਇਹ ਸਾਨੂੰ ਪੂਰੀ ਜਾਣਕਾਰੀ ਨਹੀਂ, ਕਿਉਂਕਿ ਜਾਣਕਾਰੀ ਪੁਲਿਸ ਹੀ ਦੱਸ ਸਕਦੀ ਹੈ। ਤਾਂ ਅਸੀਂ ਜਿਹੜਾ ਆਪਣਾ ਸਰਚ ਕਰਤਾ, ਇਹਨਾਂ ਤੋਂ ਫੋਟੋਆਂ ਲੈ ਲਈਆਂ, ਅੱਗੇ ਗੋਤਾਖੋਰਾਂ ਨੂੰ ਪਾਤੀਆਂ ਤੇ ਭਾਲ ਜਾਰੀ ਕਰਤੀ ਤੇ ਕੁਝ ਟਾਈਮ ਤੇ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਦੋ ਬੰਦੇ ਆ, ਕਿ ਦੋਨਾਂ ਦੀ ਲਾਸ਼ ਜਾਂ ਕੋਈ ਇਦਾਂ ਦੀ ਤਾਂ ਕੋਈ ਜਾਣਕਾਰੀ ਨਹੀਂ ਮਿਲੀ ਕਿ ਇਹ ਹੈਗੀ ਹੈ ਵੀ ਕੀ ਭੱਜ ਗਏ ਕੀ ਬੈਠ?
ਨਹੀਂ, ਫਿਲਹਾਲ ਤਾਂ ਸਾਨੂੰ ਐਕਟਿਵਾ ਮਿਲੀ ਹੈ ਤੇ ਮੋਬਾਈਲ ਫੋਨ ਮਿਲਿਆ ਤੇ ਆਈਡੀ ਪ੍ਰੂਫ ਮਿਲੇ ਨੇ। ਹਾਲੇ ਇਹ ਕਲੀਅਰ ਨਹੀਂ, ਕਿਉਂਕਿ ਜੋ ਉਹ ਮਤਲਬ ਉਹਦਾ ਕਹਿਣ ਦਾ ਮਤਲਬ ਸਾਡਾ ਵੀ ਜਿਹੜੇ ਪੈੜ ਬਣੀ ਉਹ ਭਾਖੜਾ ਦੇ ਉੱਤੇ, ਤਾਂ ਹੋ ਸਕਦਾ ਵਿੱਚ ਗਿਰ ਗਏ ਹੋਣ, ਗੇਰੇ ਗਏ ਹੋਣ। ਇਹਦੇ ਬਾਰੇ ਤਾਂ ਜਾਣਕਾਰੀ ਜ਼ਿਆਦਾ ਪੁਲਿਸ ਦੇ ਸਕਦੀ ਹੈ।
ਕੀ ਨਾਮ ਹੈ ਜੀ?
ਮੇਰਾ ਜੀ ASI Varinder Kumar ਹੈ, ਮੈਂ ਥਾਣਾ ਪਸਿਆਣਾ ਵਿਖੇ ਤੈਨਾਤ ਹਾਂ।
ਮਹਿੰਦਰ ਜੀ, ਇੱਥੇ ਇੱਕ ਮੋਟਰਸਾਈਕਲ ਮਿਲੀ ਹੈ ਨਹਿਰ ਦੇ ਕਿਨਾਰੇ ਤੇ ਐਕਟਿਵਾ ਸਕੂਟੀ, ਤੇ ਮਾਮਲਾ ਕੀ ਹੈ, ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਜੀ?
ਹਾਂਜੀ ਹਾਂ, ਜੁਪੀਟਰ ਜੁਪੀਟਰ। ਇਹ ਆਪਣੇ ਗੋਤਾਖੋਰ ਟੀਮ ਹੈ ਇਹਨਾਂ ਦੀ, ਸ਼ੰਕਰ ਭਾਰਦਵਾਜ ਦੀ।
ਕਾਫੀ ਇਹ ਸੇਵਾ ਕਰਦੇ ਨੇ ਤੇ ਇਹਨਾਂ ਵੱਲੋਂ ਕਾਫੀ ਇਤਲਾਹਾਂ ਆਉਂਦੀਆਂ ਨੇ। ਅੱਜ ਵੀ ਇਹਨਾਂ ਦੀ ਇਤਲਾਹ ਆਈ ਸੀਗੀ ਕਿ ਇਦਾਂ ਕਰਕੇ ਇੱਕ ਜੁਪੀਟਰ ਸਕੂਟਰੀ ਹੈ, ਉਹ ਨਹਿਰ ਦੇ ਕੰਢੇ ਖੜੀ ਹੈ ਤੇ ਬਾਕੀ ਹਾਲਾਤ ਅਸੀਂ ਮੌਕੇ ਤੇ ਆ ਕੇ ਦੇਖ ਲਏ ਆ, ਗੱਡੀ ਠੀਕ ਠਾਕ ਖੜੀ ਹੈ। ਬਾਕੀ ਦੇਖਦੇ ਆ ਜੋ ਵੀ ਪੜਤਾਲ ਹੋਏਗੀ। ਅਸੀਂ ਸਿਰਫ ਕਿਆਸ ਲਾ ਸਕਦੇ ਆ ਕਿ ਹਾਂ ਵੀ ਕੁੜੀ ਨੇ ਛਾਲ ਮਾਰੀ ਹੈ, ਕੀ ਕਰਿਆ, ਕੁਝ ਕਰਿਆ, ਹਲੇ ਕਿਆਸ ਕਰ ਸਕਦੇ ਹਾਂ। ਬਾਕੀ ਦੇਖਾਂਗੇ ਪੜਤਾਲ ਜਾਂ ਕੋਈ ਮਿਲਦਾ ਹੈ, ਕੋਈ ਕਲੂ ਮਿਲਦਾ ਹੈ।
ਹੁਣ ਤੁਸੀਂ ਵੀ ਆਇਓ ਗੋਤਾਖੋਰ ਟੀਮ ਨਾਲ, ਪਰਿਵਾਰ ਨਾਲ ਵੀ ਗੱਲ ਕੀਤੀ ਸੀ ਤੇ ਕੀ ਕੀ ਮਿਲਿਆ ਇਹਦੇ ਚ?
ਇਹਦੇ ਚ ਇੱਕ ਖਾਲੀ ਪਰਸ ਮਿਲਿਆ, ਮੋਬਾਈਲ ਮਿਲਿਆ, ਆਧਾਰ ਕਾਰਡ ਤੇ ਹੋਰ ਪੈਨ ਕਾਰਡ ਮਿਲਿਆ, ਬਾਕੀ ਹੋਰ ਕੋਈ ਕਾਗਜ਼ ਨਹੀਂ ਸੀ। ਤੇ ਸਕੂਟਰ
ਤੇ ਪਰਿਵਾਰ ਨਾਲ ਗੱਲ ਕੀਤੀ, ਕੀ ਜਾਣਕਾਰੀ, ਕੀ ਕੁਝ ਪੈਸੇ ਦਾ ਮਾਮਲਾ ਕਹਿ ਦੱਸ ਰਹੇ ਹੈ, ਲੱਖ 2 ਲੱਖ ਦਾ?
ਪੈਸੇ, ਹਾਂ, ਪੈਸੇ ਪੂਸੇ ਦਾ ਮਾਮਲਾ ਕੁਝ ਕਲੀਅਰ ਨਹੀਂ ਹੋਇਆ ਜੀ। ਆਪਾਂ ਕਹੀਏ ਨਾ ਕਲੀਅਰ ਕਿਹਦੇ ਕੋਲ ਲੈਣੇ, ਕਿਹਦੇ ਕੋਲ, ਇਹਨਾਂ ਨਾ ਉਹਨਾਂ ਨੂੰ ਪਤਾ ਹੈ ਨਾ ਕਿ ਵੀ ਕੁੜੀ ਲੈਣ ਗਈ ਸੀ, ਕੀ ਲੈਣ ਗਈ ਸੀ। ਇਹ ਕੱਲ ਤੋਂ ਨਿਕਲੀ ਹੈ, ਕੋਈ 10:30 ਵਜੇ ਘਰੋਂ ਨਿਕਲੀ ਹੈ ਤੇ ਸਮਾਣੇ ਸਿਟੀ ਇਹਨਾਂ ਦਾ, ਸਮਾਣੇ ਸਦਾ ਸਮਾਣੇ ਘਰ ਹੈ, ਠੀਕ ਹੈ। ਕੱਲ ਤੋਂ ਨਿਕਲੀ ਹੋਈ ਹੈ ਘਰੋਂ, ਹੁਣ ਇਹ ਨਹੀਂ ਪਤਾ ਕੱਲ ਦੀ ਵਾਰਦਾਤ ਹੋਈ ਹੈ, ਅੱਜ ਦੀ ਵਾਰਦਾਤ ਹੋਈ ਹੈ, ਕੁਝ ਨਹੀਂ ਪਤਾ ਜੀ।
ਕੁੜੀ ਦੀ ਉਮਰ ਕੀ ਤੁਹਾਨੂੰ ਪਤਾ ਲੱਗੀ ਕੁਝ?
ਕੁਮੜੀ, ਹਾਂ, ਕੁੜੀ ਦੀ 22 ਕੁ ਸਾਲ ਦੀ ਉਮਰ ਹੈਗੀ ਦਸ।
ਹੁਣ ਜਿੱਦਾਂ ਤੁਸੀਂ ਨਿਸ਼ਾਨ ਵੀ ਦਿਖਾਏ ਸੀ, ਗੋਤਾਖੋਰ ਟੀਮ ਨੇ ਵੀ ਦਿਖਾਏ ਨਿਸ਼ਾਨ, ਤੁਹਾਨੂੰ ਕੀ ਲੱਗਦਾ ਕਿ ਲੁੱਟ ਖੋਹ ਹੈ ਜਾਂ ਲੜਾਈ ਕੀ ਏਦਾਂ ਕਿ ਪ੍ਰੇਮ ਪ੍ਰਸੰਗ ਹੈ ਜਾਂ ਪੈਸੇ ਦੀ ਲੁੱਟ ਕੀ ਹੱਤਿਆ ਹੈ?
ਹਾਂਜੀ, ਨਿਸ਼ਾਨ ਆਪਾਂ ਨੂੰ ਦੇਖੋ, ਆਪਾਂ ਇਸ ਮਾਮਲੇ 'ਚ ਕੁਝ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਕਿਆਸ ਲਾ ਸਕਦੇ। ਦੇਖੋ ਜੀ, ਸਕੂਟਰੀ ਇਸ ਉਜਾੜ ਖਾਨੇ ਵਿੱਚ ਖੜੀ ਹੈ, ਸਕੂਟਰੀ ਨਾ ਤੇ ਕੋਈ ਜ਼ਬਰਦਸਤੀ ਲਿਆ ਸਕਦਾ, ਠੀਕ ਹੈ ਜੀ। ਇੱਥੇ ਖੜੀ ਹੈ, ਕੀ ਹੋਇਆ, ਉਹ ਸਕੂਟਰੀ ਆਪਣੇ ਆਪ ਆਈ ਹੈ, ਲੇਡੀਜ਼ ਚਲਾ ਕੇ ਆਈ ਹੈ, ਆਪਾਂ ਸਿਰਫ ਕਿਆਸ ਲਾ ਸਕਦੇ ਹਾਂ। ਜਦ ਤੱਕ ਪੂਰੀ ਪੜਤਾਲ ਨਹੀਂ ਹੁੰਦੀ, ਜਦ ਤੱਕ ਸਾਨੂੰ ਕੁਝ ਪਤਾ ਨਹੀਂ ਲੱਗਦਾ ਹੈ ਨਾ ਜੀ, ਉਸ ਤੋਂ ਪਹਿਲਾਂ ਅਸੀਂ ਕੁਝ ਨਹੀਂ ਦੱਸ ਸਕਦੇ।
ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜੇ ਕੋਈ ਦੋਸ਼ੀ ਪਾਇਆ ਗਿਆ ਤਾਂ ਇਹਦੇ ਵਿੱਚੋਂ?
ਦੋਸ਼ੀ ਪਾਇਆ ਗਿਆ, ਜਿੱਦਾਂ ਦਾ ਜਿਹੜੀ ਜਿਹੜੀ ਧਾਰਾਵਾਂ ਦੇ ਹਿਸਾਬ ਨਾਲ ਪਰਚਾ ਦਰਜ ਹੁੰਦਾ, ਪਰਚਾ ਦਰਜ ਕਰਾਂਗੇ, ਜੋ ਵੀ ਕਾਰਵਾਈ ਬਣਦੀ ਹੈ ਅਸੀਂ ਕਾਰਵਾਈ ਕਰਾਂਗੇ ਜੀ।
ਇੱਕ ਮੁੰਡੇ ਦਾ ਨੰਬਰ ਦੇ ਰਹੇ ਆ ਜੱਸੇ ਦਾ, ਕਹਿੰਦੇ ਉਹਦਾ ਕੁਝ ਗੱਲਬਾਤ ਹੋਈ ਤੁਹਾਡੀ ਕੋਈ?
ਦੇਖੋ, ਉਹ ਕਲੀਅਰ ਕਰਨਾ ਬਾਕੀ ਹੈ ਜੀ, ਠੀਕ ਹੈ ਜੀ। ਉਹ ਉਹਦੇ ਭਰਾ ਨਾਲ ਗੱਲਬਾਤ ਹੋਏਗੀ, ਜਿਹੜਾ ਇਹ ਕੁੜੀ ਗਈ ਹੈ, ਉਹਦਾ ਇੱਕ ਭਰਾ ਬਾਹਰਲੇ ਸਟੇਟ, ਬਾਹਰਲੀ ਕੰਟਰੀ 'ਚ ਰਹਿੰਦਾ ਹੈ, ਠੀਕ ਹੈ ਜੀ। ਅਗਰ ਉਹਦੇ ਨਾਲ ਗੱਲਬਾਤ ਕਰਕੇ ਪੁੱਛਾਂਗੇ ਕੀ ਪੈਸੇ ਦਾ ਕੀ ਲੈਣਾ ਦੇਣਾ ਹੈਗਾ, ਤੇ ਜੋ ਵੀ ਕਲੀਅਰ ਹੋਏਗਾ ਅਗਲੀ ਕਾਰਵਾਈ ਦੇਖਾਂਗੇ, ਹੈ ਨਾ।
ਠੀਕ ਹੈ।